ਇਹ 'ਚ ਹੁਣ ਪਾਉਣ ਲੱਗੇ ਆ ਤੇਲ ਤੇ ਹੁਣੇ ਹਲੇ ਮੈਂ ਚਲਾਈ ਆ, ਵਧੀਆ ਚੱਲੀ ਆ, ਐਨ ਓਕੇ ਕੰਮ। ਲੈ ਵੀ ਫਰੰਟ ਸਾਈਡ। ਹਾਂ, ਕਿੱਦਾਂ, ਸਹੀ ਆ? ਵਧਾਈਆਂ ਦੀ ਜੀ ਤੁਹਾਨੂੰ ਬਹੁਤ ਬਹੁਤ, ਕਰੋੜ ਕਰੋੜ ਵਧਾਈਆਂ। ਠੀਕ ਹੈ। ਲੈ ਵੀ ਆ ਗੁੜੀਆ ਵਾਸਤੇ ਹੁਣ ਹਲੇ ਮੈਂ ਆਰਡਰ ਕੀਤੇ ਸੀਗੇ ਨਿੱਪਲ ਤੇ ਖੋਲ ਇਹਨੂੰ। ਇਹ ਬੜੇ ਮਹਿੰਗੇ ਆਏ, ਕਿੰਨੇ ਦੇ? 400 ਤੇ ਪਤਾ ਨਹੀਂ 45 ਦੇ ਕਿ 25 ਦੇ ਆਏ, ਇਦਾਂ ਆਏ ਹੀ ਹੈ। ਟੁੱਕ ਟੁੱਕ ਕੇ ਸੁੱਟੀ ਚਲੀ ਜਾਂਦੀ ਹੈ।
ਹਾਂ, ਲਾਉਣੇ ਪਏ ਨਾ ਟੇਪ।
ਲਾ ਦੇ, ਲਾ ਦੇ, ਕੋਈ ਨਹੀਂ। ਅੱਜ ਇਹਨੇ ਹੁਣੇ ਕੀਤਾ ਥਿੰਨਰ, ਸਾਰੇ ਡੋਲਤਾ ਭੁੰਜੇ ਤੇ ਪੀ ਵੀ ਗਈ ਥੋੜਾ ਜਿਹਾ। ਆਹ ਹਰਗੁਣ ਸਾਡੀ, ਹਰਗੁਣ ਇਧਰ ਆ, ਹਰਗੁਣ ਇਧਰ ਆ। ਕੀ ਕੀਤਾ ਇਹ ਮੰਮ ਡੋਲਿਆ? ਇਧਰ ਆ।
ਦੋ ਹੀ ਆਏ।
ਦੋ ਹੀ ਆਉਣੇ, ਹੋਰ ਕਿੰਨੇ ਆਉਣੇ? 50?
ਤੂੰ ਕਹਿੰਦੇ ਤਿੰਨ।
ਉਹ ਨਹੀਂ, ਦੋ ਹੀ ਆਏ ਭਰਾਵਾ। ਕੀ ਪੀਤਾ ਸੀ ਮੰਮ? ਮੰਮ ਕਿੱਥੇ ਡੋਲਿਆ ਸੀ?
ਇਹਨਾਂ ਦੇ ਸ਼ੇਪ ਉਹਦਾ ਠੀਕ ਲੱਗਣ ਦੇ, ਪਰ ਮੈਨੂੰ ਲੱਗਦਾ ਜਿੱਦਾਂ ਲੀਕ ਵੀ ਹੋਣੀ।
ਇਹ ਜਿਹੜੇ ਕਾਂਟੇ ਵਾਲੇ ਹੁੰਦੇ ਉਹ ਨਹੀਂ ਲੀਕ ਹੁੰਦੇ। ਇਹ ਦੋ ਮੰਮੀ ਹੁਣੀ ਚੱਲੇ ਆ ਦਵਾਈ ਲੈਣ ਤੇ ਮਗਰ ਪੈਣ ਦੀ ਆ।
ਓ ਚਲ ਗਏ। ਆ ਚਲ ਗਏ। ਓ ਹਰਗੁਣ ਚਲ ਗਈ।
ਆ ਖੜਿਆ ਨਹੀਂ। ਆਏ ਨਹੀਂ, ਰੋਣ ਲਿਆ ਪਿਆ ਨੀ ਪੁੱਤ, ਰੋਣ ਲਿਆ ਪਿਆ ਨੀ ਪੁੱਤ। ਓਏ ਓਏ, ਖੜਿਆ ਨਹੀਂ ਆਇਆ, ਇਹ ਖੜਿਆ ਨਹੀਂ, ਖੜਿਆ ਨਹੀਂ ਆ।
ਉਈ ਉਈ।
ਉਹ ਤੇਰੀ। ਤੇ ਇੱਧਰ ਗੱਡੀਆਂ ਜਾ ਰਹੀਆਂ ਅੱਗੇ, ਦੇਖ ਸਕਦੇ ਹੋ। ਤੇ ਕਰੋ ਚੈੱਕ। ਤੇ ਇੱਧਰ ਸਾਹਿਬ ਹੁਣੀ ਬੈਠੇ ਨੇ, ਐਮਐਲਏ ਸਾਹਿਬ ਜੀ। ਕਣਕ ਮਿਲਣ ਦੀ ਵੇਲਾ ਐਦਾਂ ਕੋਈ ਐਮਐਲਏ ਸਾਹਿਬ ਮਿਲਦਾ ਵੇਖਿਆ ਅੱਜ ਤੱਕ? ਗੱਡੀ ਸਪੈਸ਼ਲ ਖਿਲਾਰ ਕੇ ਤੇ ਪੁੱਛਣ ਦੇ ਵੀ ਹਾਂ ਵੀ ਕਣਕ ਪੂਰੀ ਪੂਰੀ ਮਿਲਣ ਦੀ ਸਾਰਿਆਂ ਨੂੰ।
ਆ ਜਾਓ, ਆ ਜਾਓ।
ਕਰੋ ਚੈੱਕ।
ਕਣਕ ਪੂਰੀ ਆ? ਮਾਤਾ ਦਾ ਮਾਤਾ। ਹਾਂ ਬੇਬੇ, ਠੀਕ ਹੈ? ਹੋਰ ਸਭ ਵਧੀਆ?
ਜਿਹੜੇ ਬੰਦੇ ਲਾਏ ਨਾ ਕੰਮ ਤੇ, ਉਹਨਾਂ ਖਰਚਾ ਹੀ ਬੜਾ ਦੇਣਾ।
ਉਹ ਮੈਂ ਕੱਟ ਕਰ ਦਿੰਦਾ, ਕੱਟ ਕਰ ਦਿੰਦਾ, ਕੱਟ ਕਰ ਦਿੰਦਾ।
ਸਤਿ ਸ੍ਰੀ ਅਕਾਲ। ਕਣਕ ਠੀਕ ਆ?
ਹਾਂ, ਠੀਕ ਹੈ ਪੁੱਤ।
ਪੂਰੀ ਦੇਂਦੇ ਆ?
ਹਾਂਜੀ।
ਵੇਖ ਲੈ, ਕੋਈ ਕਸਰ ਤੇ ਨਹੀਂ?
ਨਹੀਂ ਨਹੀਂ।
ਕੱਲ ਨੂੰ ਵੋਟਾਂ ਲੈਣ ਲੱਗੇ ਨਾ ਮੈਨੂੰ ਕਹੀ ਜਾ।
ਨਹੀਂ ਨਹੀਂ, ਵੋਟਾਂ ਤੇ ਮੈਂ ਤੈਨੂੰ ਪਾਉਣੀ ਹੈਗੀ। ਮੈਂ ਤੇ ਮੇਰਾ ਭਣੇਵਾਂ ਵਾ।
ਹੋਰ ਸਭ ਠੀਕ? ਮੈਂ ਆ ਗਿਆ ਜਰਾ, ਤਤਲੇ ਤੋਂ ਹੋ ਕੇ ਆ ਗਿਆ ਮੈਂ।
ਹਾਂ। ਆਹੋ।
ਇੱਥੇ ਨਾ ਮੁੰਡਿਆਂ ਦੀ ਡੈਥ ਹੋਈ ਆ, ਅਫਸੋਸ ਕਰਨਾ ਆ ਗਿਆ ਮੈਂ।
ਅੱਛਾ ਅੱਛਾ, ਕੋਈ ਗੱਲ ਨਹੀਂ।
ਉਹ ਬੱਲੇ, ਆ ਗਿਆ ਮੇਰਾ ਭਰਾ, ਆ ਜਾਓ, ਆ ਜਾਓ ਨਾਲ।
ਤੇਰੀ ਮੰਮੀ ਮੇਰੀ ਭੈਣ ਹੀ ਹੋ।
ਆਈ ਲਵ you.
ਆ ਗਿਆ ਨੰਬਰਦਾਰ ਜੀ।
ਲੰਬੜਦਾਰਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਜਿਹੜੇ ਮੈਂ ਕੰਮ ਗਿਆ ਸੀਗਾ ਉਹ ਤੇ ਕਰ ਆਇਆ, ਹੁਣ ਚੱਲੇ ਆ ਅੰਮ੍ਰਿਤਸਰ। ਗੱਡੀ ਲੈਣੀ ਆ ਆਪਣੇ ਭਰਾ ਨੇ ਵੱਡੇ ਨੇ, ਤੇ ਉਹ ਕਹਿੰਦਾ ਵੀ ਦੀਪ ਆ ਵੀ ਇੱਥੇ ਤੂੰ। ਤੇ ਹੁਣ ਮੈਂ ਜਾਣਾ ਹੈ ਛੇਹਰਟੇ, ਤੇ ਹੋ ਸਕਦਾ ਜੇ ਗੋਪੀ ਮਿਲ ਪਿਆ ਉਹਨੂੰ ਮਿਲ ਲਾਂਗੇ, ਨਹੀਂ ਤੇ ਫਿਰ ਛੇਹਰਟੇ ਆਪਣਾ ਕੰਮ ਆ, ਉਹ ਤੇ ਬਹੁਤ ਜ਼ਿਆਦਾ ਜ਼ਰੂਰੀ, ਉਹ ਤੇ ਜਾਣਾ ਹੀ ਜਾਣਾ ਹੈ।
ਇਹ ਮਸਾਂ ਹੀ ਕਿਤੇ ਆਏ ਆ, ਕਦੋਂ ਦੇ ਗਏ ਸੀਗੇ, ਕਿਤੇ ਕੰਮ ਗਏ ਹੋਏ ਸੀ ਤੇ ਮੈਂ ਰੈਡੀ ਹੋ ਕੇ ਬੈਠੀ ਹੋਈ ਸੀ। ਕਹਿੰਦੇ ਮੈਂ ਹੁਣੇ ਆਏ ਨਾ, 10 ਮਿੰਟ ਤੱਕ ਆਏ ਨਾ, 10 ਮਿੰਟ ਤੱਕ, ਤੇ 3:15 ਵਜੇ ਆਏ ਘਰੇ। ਇਹ ਗਏ ਸੀਗੇ 10:30 ਵਜੇ ਗਏ ਸੀ। ਇੱਧਰ ਦੇਖੋ।
ਬਾਓ ਬੋਲ ਦੋ, ਬਾਓ ਬਾਓ।
ਕਿਹਾ ਮੈਂ ਨਵਾਂ ਸ਼ੂਜ਼ ਪਾਇਆ।
ਚਲੇ ਗਈ। ਚਲੋ ਬਾਏ ਕਰ ਦੋ ਸਾਰਿਆਂ ਨੂੰ, ਬਾਏ ਕਰ ਦੋ।
ਜਾਣਾ ਸੀਗਾ ਅੰਮ੍ਰਿਤਸਰ, ਮੇਰੀ ਤੇ ਸੰਦੀਪ ਦੀ ਹੋ ਗਈ ਲੜਾਈ ਤੇ ਸੰਦੀਪ ਨਾਰਾਜ਼ ਹੋ ਗਈ ਹੁਣ, ਤੇ ਮੈਂ ਤੇ ਹਰਗੁਣ ਤਿਆਰ ਹੁੰਦੇ ਰਹਿ ਗਏ ਬਸ। ਹਰਗੁਣ ਲੈ ਓਏ, ਵੇਖ ਲੈ ਕੱਪੜੇ ਲਿਬੜ ਜਾਣੇ ਫਿਰ ਹਰਗੁਣ। ਤਾਂ ਬਾਏ ਕਰਦੇ ਦਾਦੇ ਨੂੰ, ਕਿੱਦਾਂ ਕੀਤਾ ਏ ਬਾਏ?
ਬਾਏ, ਫਿਰ ਅਸੀਂ ਚੱਲੇ।
ਬਾਏ ਕਰਦੇ ਹਰਗੁਣ ਕਹ ਬਾਏ। ਹਰਗੁਣ ਮੇਰੀ ਧੀ ਚਲ ਗਈ, ਵੇਖਿਆ ਈ, ਉਹ ਕਹਿੰਦੀ ਕੋਈ ਗੱਲ ਹੀ ਨਹੀਂ, ਜਾਓ ਜਿੱਥੇ ਮਰਜ਼ੀ। ਹਰਗੁਣ ਬਾਏ।
ਮੋਟਰਸਾਈਕਲ ਤੇ ਜ਼ਿਆਦਾ ਖੁਸ਼ ਰਹਿੰਦੀ।
ਬੋਲ ਬਾਏ।
ਹੁਣ ਮੈਂ ਉੱਧਰ ਮੂੰਹ ਕਰਕੇ ਕਹਾਂ ਸਿੱਧੀ। ਇੱਧਰ ਨੂੰ ਬੈਠ।
ਸਾਡੀ ਲੜਾਈ ਹੋ ਗਈ, ਫਿਰ ਲਵਲੀ ਨੇ ਫੈਸਲਾ ਕਰਾਇਆ। ਲੈ ਉਹ ਕਿੰਨੀ ਖੁਸ਼ ਹੋ ਗਈ, ਉਹਨੂੰ ਸਾਡੀ ਪਰਵਾਹ ਹੀ ਕੋਈ ਨਹੀਂ। ਜਾਵਾਂ ਫਿਰ ਮੈਂ, ਬਾਏ, ਅਸੀਂ ਚੱਲੇ। ਮੈਂ ਉਹ ਕਹਿੰਦੀ ਗਾਂਹ ਜਾ।
ਉਹ ਸਤਿ ਸ਼੍ਰੀ ਅਕਾਲ ਵੀ ਕਰਨ। ਚਲੋ ਚੱਲੀਏ ਮਾੜੀ ਗੱਡੀ।
ਚਲੋ, ਚਲੋ, ਚਲੋ। ਚਲੋ ਠੀਕ ਹੈ, ਬਾਏ। ਉਹਨੂੰ ਨਹੀਂ ਪਰਵਾਹ ਹੈਗੀ, ਲੈ ਉਹ ਕਹਿੰਦੀ ਬਾਏ। ਦਾਦੇ ਵੀ ਡੈਡੀ ਨਾਲ ਬਹੁਤ ਪਿਆਰ ਈ।
ਚਲੋ।
ਉਹ ਕਹਿੰਦੀ ਹਾਏ, ਕਹਿੰਦੀ ਤੋਰ, ਕਹਿੰਦੀ ਉਹ ਗੱਡੀ ਤੋਰ, ਹਾਏ, ਕਹਿੰਦੀ ਨਹੀਂ ਜਾਣਾ ਮੈਂ।
Bye bye.
ਉਹ ਕਹਿੰਦੀ ਮੈਂ ਨਹੀਂ, ਮੈਂ ਆਪਣਾ ਉਤਰਨਾ ਨਹੀਂ ਹੋਵੇ। ਆ ਜਾ। ਹਾਏ, ਕਹਿੰਦੀ ਨਹੀਂ।
ਜਾਓ। ਚੱਲ ਆ।
ਆ।
ਮਗਰ ਕਰੋ ਗੱਡੀ।
ਹਾਏ, ਕਹਿੰਦੀ ਨਹੀਂ ਜਾਣਾ, ਲੱਲਾ ਪਾ ਤਾ ਈ ਪੰਗਾ, ਰੋਣ ਡਿਆ ਪਈ ਉਹ।
ਮਗਰ ਕਰੋ ਗੱਡੀ। ਬਾਏ। ਸ਼ਰਾਜ ਘਰ ਚੱਲੇ, ਸ਼ਰਾਜ ਘਰ।
ਸ਼ਰਾਜ ਦਾ ਨਾਂ ਲੈ ਕੇ ਆਈ ਆ। ਸ਼ਰਾਜ ਦਾ ਨਾਂ।
ਸ਼ਰਾਜ ਘਰ ਚੱਲੇ। ਬਾਏ।
ਚੱਲ ਸਤਿ ਸ਼੍ਰੀ ਅਕਾਲ ਕਰ ਦੇ।
ਸਤਿ ਸ਼੍ਰੀ ਅਕਾਲ।
ਇਹ ਚਾਚੀ ਆ। ਲੈ ਵੀ ਆਪਾਂ ਜਾ ਰਹੇ ਆਂ। ਹਰਗੁਣ ਮੇਰੀ ਨਾ ਬੜੀ ਸ਼ੈਤਾਨੀ ਬੜੀ ਕਰਦੀ ਆ ਵੀ। ਹਾਰ ਕੇ ਸੈਂਡਲ ਲਾਹੁਣੇ ਪੈ ਗਏ ਗੱਡੀ ਦੇ ਉੱਤੇ, ਵੜ ਵੜ ਮਾਰਨ ਡਈ।
ਚੁੱਪ ਕਰ ਜਾ ਹੁਣ ਬਹੁਤ।
ਦੁੱਧ ਪੀ ਲੈ ਪਹਿਲਾਂ ਤੂੰ। ਠੀਕ ਆ, ਗੱਲਾਂ ਨਹੀਂ ਕੋਈ ਕਰਨੀਆਂ।
ਵਿੱਚ ਬੋਲਣ ਉਹ ਕਹਿੰਦੇ ਰੁਕਿਓ ਇੱਕ ਮਿੰਟ।
ਹਾਂ, ਵਿੱਚ ਲੱਗੀ ਹੋਈ। ਕੀ ਹੈ? ਲੈ ਵੀ ਆਪਣੇ ਨੂੰ ਮਿਲਣ ਲੱਗੇ ਆ ਸਬਸਕ੍ਰਾਈਬਰ ਆਪਣੇ, ਉਹ ਸਾਹਮਣੇ ਗੱਡੀ ਲੱਗੀ ਹੋਈ ਆ ਉਹਨਾਂ ਦੀ। ਤੇ ਮੈਂ ਤੇ ਵਲੌਗਿੰਗ ਡਿਆ ਕਰਦਾ, ਉਹਨਾਂ ਦੇਖ ਲਿਆ, ਕਹਿੰਦੇ ਦੀਪ ਭਾਜੀ ਰੁਕੋ, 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 ਰੁਕੋ। ਸੰਦੀਪ ਨੇ ਦੇਖਿਆ, ਮੈਂ ਤੇ ਦੇਖਿਆ ਨਹੀਂ ਵੈਸੇ। ਬਹੁਤ ਵਧੀਆ ਨੇਚਰ ਸੀਗਾ ਭਾਜੀ ਹੁਣਾਂ ਦਾ ਤੇ ਦੀਦੀ ਹੁਣਾਂ ਦਾ, ਮਿਲੇ। ਵਲੌਗ ਫਿਰ ਮੈਂ ਆਪ ਨਹੀਂ ਸ਼ੂਟ ਕੀਤਾ, ਮੈਂ ਕਿਹਾ ਕਈ ਵਾਰੀ ਹੁੰਦਾ ਕਿਸੇ ਬੰਦੇ ਨੂੰ ਸਹੀ ਨਹੀਂ ਲੱਗਦਾ, ਫਿਰ ਮੈਂ ਬਣਾਇਆ ਨਹੀਂ ਸੀਗਾ। ਤੇ ਉਹ ਉਹਨਾਂ ਦੀ ਗੱਡੀ, ਗੱਡੀ ਲੈ ਲੈਣੇ ਉਹਨਾਂ ਦੀ, ਉਹ ਦੇਖੋ ਗੱਡੀ ਉਹਨਾਂ ਦੀ।
ਇਹ ਜਾ ਰਹੀ ਉਹਨਾਂ ਦੀ ਗੱਡੀ। ਬਹੁਤ ਵਧੀਆ ਨੇਚਰ ਸੀਗਾ ਭਾਜੀ ਹੁਣਾਂ ਦਾ। ਜਿਹੜੇ ਸਾਨੂੰ ਮਿਲੇ ਸੀਗੇ ਦੀਦੀ ਹੁਣੀ ਤੇ ਬਟਾਲੇ ਦੇ ਸੀਗੇ ਤੇ ਭਾਜੀ ਹੁਣੀ ਅੰਮ੍ਰਿਤਸਰ ਦੇ ਸੀਗੇ।
ਆਹ ਹੁੰਦਾ ਸੀ ਬੁਲਟ ਆਪਣਾ, ਹੁਣ ਇਹ ਵੇਚ ਦਿੱਤਾ। ਆਹ ਉਦੋਂ ਦਾ ਸਟਿੱਕਰ ਲੱਗਾ, ਮੈਂ ਹੀ ਲਵਾਇਆ ਸੀ ਆਹ ਜਿਹੜਾ ਕਿਸਾਨੀ ਸਟਿੱਕਰ।
ਆਹ ਕਲੋਨੀ ਦੇ ਵਿੱਚ ਗੱਡੀ ਲੈਣ ਵਾਸਤੇ ਆਏ। ਕਲੋਨੀ ਬੜੀ ਸ਼ਾਨਦਾਰ ਆ, 100 ਫੁੱਟ ਤੇ ਰੋਡ ਹੀ ਆ। ਤੇ ਇਹ ਭਾਜੀ ਕਿਹੜਾ ਰੋਡ ਪੈਂਦਾ ਗਾੜੀ ਮੇਨ ਆ?
ਫਤਿਹਗੜ੍ਹ ਚੂੜੀਆਂ।
ਫਤਿਹਗੜ੍ਹ ਚੂੜੀਆਂ ਵਾਲਾ ਰੋਡ ਆ ਇਹ। ਤੇ ਗੱਡੀ ਤੇ ਲੈ ਲਈ ਆ, ਉਹ ਗੱਡੀ ਆਉਂਦੀ ਮਗਰ ਪਿੱਛੇ ਆਉਂਦੀ ਆ। ਲੈ ਵੀ ਗੱਡੀ ਭਰਾ ਨੂੰ ਦਵਾ ਦਿੱਤੀ ਆ ਹੁਣ, ਤੇ ਭਰਾ ਚਲਾ ਕੇ ਲਿਆਉਂਦਾ ਬੈਕ ਗੱਡੀ ਹੁਣ। ਵਧੀਆ ਵੈਸੇ ਪੈ ਗਈ ਗੱਡੀ, ਸੋਹਣੀ ਹੈਗੀ। ਆਹ ਗੱਡੀ ਹੈਗੀ ਮਗਰ ਵੇਖਿਆ, ਇਹ ਆ ਜੀ। ਉਹ ਜਾਂਦੀ ਜੀ ਗੱਡੀ, ਵੇਖ ਲੈ ਫਿੱਗੋ, ਐਵੇਂ ਨਾ ਆਖ ਕੇ ਤੇ ਫੌੜ ਮਾਰਤੀ ਆ। ਉਹ ਜਾਂਦੀ ਜੀ, ਠੀਕ ਆ ਜੀ। ਟਾਇਰ ਟੱਪਾ ਹੈਗਾ 80-85% ਹੈਗੇ ਨੇ, ਲੋਏ ਪਏ ਆ ਗੱਡੀ ਨੂੰ, ਠੀਕ ਆ। ਡਿਸਪਲੇ, ਕੈਮਰਾ ਲੱਗਾ ਆ ਬੈਕ ਤੇ, ਪੂਰਾ ਐਨ ਓਕੇ ਆ ਕੰਮ, ਕੋਈ ਮਤਲਬ 10 ਰੁਪਈਏ ਨਹੀਂ ਲੱਗਣੇ ਗੱਡੀ ਦੇ, ਬਿਲਕੁਲ ਓਕੇ ਆ। ਕਰੋ ਚੈੱਕ। ਨਾਲੇ ਵਧੀਆ ਗੱਡੀ ਮਿਲ ਗਈ, ਨਾਲੇ ਅੰਮ੍ਰਿਤਸਰ ਲੋਕਲ ਨੰਬਰ ਆ PB 02, ਤੇ ਇੱਥੇ ਨਾਲੇ ਅੰਮ੍ਰਿਤਸਰ ਹੀ ਗੱਡੀ ਰਹਿਣੀ ਆ। ਲੈ ਵੀ ਐਂਡ ਗੱਲਬਾਤ। ਲੋਏ ਚੈੱਕ ਕਰੋ, ਲੋਏ ਵੀ ਪਏ ਆ, ਡੀਜ਼ਲ ਆ, ਠੀਕ ਹੈ। ਕੈਮਰਾ ਲੱਗਾ ਬੈਕ ਸਾਈਡ ਆ ਲੱਗਾ। ਗੰਦੀ ਪਰ ਬਹੁਤ ਹੋਈ, ਗੰਦੀ ਵਾਲੀ ਤਾਂ ਹੋਈ ਪਈ ਇਹਦੇ। ਕਿੱਦਾਂ ਸਹੀ ਆ? ਵਧਾਈਆਂ ਦੀ ਜੀ ਤੁਹਾਨੂੰ ਬਹੁਤ ਬਹੁਤ, ਕਰੋੜ ਕਰੋੜ ਵਧਾਈਆਂ, ਠੀਕ ਹੈ। ਮੈਂ ਵੈਸੇ ਮੈਂ ਨਾ ਨਹੀਂ ਨਹੀਂ ਮੈਂ ਕਹਿਣਾ ਦੀਦੀ ਜੀ ਯਾਰ, ਇੱਕ ਤੇ ਆਹ ਵਲੋਗਿੰਗ ਨਹੀਂ ਕਰਨੀ। ਇੱਕ ਚੀਜ਼ ਨਾ ਬੜੀ ਵਧੀਆ ਲੱਗੀ ਮੈਨੂੰ, ਜਾਂਦੇ ਨਾ ਕੰਮ ਸਿਰੇ ਚਾੜ੍ਹ ਕਰਨੇ, ਗੋਪੀ ਨੂੰ ਗੱਡੀ ਦਵਾਈ, ਹੋਰ ਬੜਿਆਂ ਨੂੰ, ਮਤਲਬ ਕਿੰਨੇ ਕਿੰਨੇ ਗੱਡੀ ਲਈ, ਮੈਂ ਲਈ, ਹੋਰ ਇੱਕ ਜਣੇ ਨੇ ਕਿੰਨੇ ਲਈ ਯਾਰ ਗੱਡੀ, ਜੀਜਾ ਜੀ ਨੇ ਗੱਡੀ ਲਈ। ਹੁਣ ਮਤਲਬ ਭਾਜੀ ਨਾਲ ਪਿਆਰ ਆ, ਦੋਸਤ ਨੇ ਮੇਰੇ ਭਾਜੀ ਦੇ, ਉਹ ਉਹਨਾਂ ਨੂੰ ਮਿਲ ਗਈ। ਮੈਂ ਕਹਿੰਦਾ ਆਪਣਾ, ਮੈਂ ਕਹਿੰਦਾ ਕੰਮ ਬਣੀ ਜਾਂਦਾ ਜਿੱਧਰ ਨੂੰ ਜਾਈਏ ਵੀ, ਗੱਡੀਆਂ ਹੀ ਗੱਡੀਆਂ ਹੋਈ ਜਾਂਦੀਆਂ। ਅੱਗੇ
ਤੁਹਾਡੇ ਕਰਕੇ ਮਿਲੀ ਕਿ ਤੁਸੀਂ ਰੀਲ ਪਾਈ ਸੀ।
ਨਹੀਂ, ਅੱਗੇ ਲੋਕੀ ਪਤਾ ਕੀ ਕਹਿੰਦੇ ਦੀਦੀ ਜੀ, ਕਹਿੰਦੇ ਯਾਰ ਮੈਨੂੰ ਲੱਗਦੀ ਗੱਲ ਤੁਸੀਂ ਵਿਆਹ ਸ਼ਾਦੀਆਂ ਦਾ ਕੰਮ ਖੋਲਿਆ, ਕਾਰਾਂ ਹੀ ਲਈ ਜਾਂਦੇ, ਕਾਰਾਂ ਹੀ।
ਕਮੈਂਟ ਕਰਨ ਡਏ ਸੀ ਸਾਰੇ।
ਹਾਂ, ਕੁਝ ਐਵੇਂ ਦਾ ਇੰਟੀਰੀਅਰ ਗੱਡੀ ਦਾ, ਠੀਕ ਹੈ ਵੀ।
ਚਲੋ ਵਧੀਆ ਹੋ ਗਿਆ।
ਤੇ ਚਾਬੀ ਨਾਲ ਲੈ ਕੇ ਭਾਜੀ ਆਹ ਪਈ ਹੈ ਯਾਰ।
ਮੈਂ ਨਾ ਜਦੋਂ
ਹੁਣ ਮੇਰੇ ਵਾਲੀ ਗੱਡੀ ਪੁਸ਼ ਬਟਨ ਸਟਾਰਟ ਦਾ ਮੈਨੂੰ ਭੁਲੇਖਾ ਬੜਾ ਪੈਂਦਾ ਜੀ। ਲੈ ਵੀ ਓਕੇ ਕੰਮ ਕਰ ਲੈ ਚੈੱਕ। ਇਹ 'ਚ ਹੁਣ ਪਾਉਣ ਲੱਗੇ ਆ ਤੇਲ, ਤੇ ਹੁਣੇ ਲੈ ਮੈਂ ਚਲਾਈ ਆ, ਵਧੀਆ ਚੱਲੀ ਆ, ਐਨ ਓਕੇ ਕੰਮ। ਲੈ ਵੀ ਫਰੰਟ ਸਾਈਡ। ਹਾਂਜੀ, ਹੋਏ ਨਹੀਂ ਸੰਡ। ਇਹ ਗੱਡੀ ਦੀ ਛੱਤ ਕਰੋ ਚੈੱਕ ਤੁਸੀਂ। ਇਹਨਾਂ ਸੱਟ ਲਵਾਉਣੀ ਵੇਖੀ, ਸ਼ੈਤਾਨੀ ਦੋਵੇਂ ਜਣੇ ਕਰਨ ਡੇ ਬਹੁਤ।
ਹੂੰ ਹੂੰ।
ਆਹੋ।
ਡਿੱਗ ਪੈਣਾ ਤੂੰ।
ਮੈਨੂੰ ਇਹ ਵੀ ਇਹ ਨਾ ਥੱਲੇ ਜਾ ਪਵੇ ਬੈੱਡ ਤੋਂ। ਹੈਂ?
ਮੈਂ ਇੱਥੇ ਹੀ ਆ, ਨਹੀਂ ਜਾਂਦੀ।
ਹਰਗੁਣ ਕੰਮ ਕਰਨ ਦੀ।
ਲੈ।
ਆ ਗਿਆ ਹਰਗੁਣ।
ਹੁਣ ਆਏ ਹੋਏ ਆ ਬ੍ਰਦਰ ਢਾਬੇ ਤੇ ਰੋਟੀ ਖਾਣ ਵਾਸਤੇ। ਅੱਜ ਵੱਡੇ ਭਰਾ ਵੱਲ ਬਣਦੀ ਆ ਪਾਰਟੀ ਤੇ ਮੈਂ ਕਿਹਾ ਅੱਜ ਖਾਈਏ ਰੋਟੀ ਬਾਹਰੋਂ। ਤੇ ਅਜੇ ਮੈਨੂੰ ਵੀ ਭੁਲੇਖਾ ਪੈਂਦਾ ਵਾ, ਇਹ ਤੁਹਾਨੂੰ ਤੇ ਪੈਣਾ ਪੈਣਾ, ਮੈਨੂੰ ਪੱਧਰੇ ਪਈ ਜਾਂਦੇ। ਮੇਰੀ ਆਟੋ ਆ ਨਾ, ਮੇਰੇ ਕੋਲ ਬੜੀ ਔਖੀ ਚੱਲਣ ਡਈ ਇਹਦੇ। ਚਲੋ ਚਲੋ, ਨਹੀਂ ਅੰਦਰ ਕੋਈ ਨਹੀਂ ਹੈਗਾ, ਅੰਦਰ ਕੋਈ ਨਹੀਂ। ਚਲੋ ਚਲੋ, ਅੰਦਰੋਂ ਅੰਦਰ ਹੀ ਬਹਿ ਖਾਂਦੇ ਰੋਟੀ। ਲੋਕੇਸ਼ਨ ਤੇ ਵਧੀਆ ਵੈਸੇ। ਬ੍ਰਦਰ ਢਾਬੇ ਦੇ ਸਾਹਮਣੇ ਲੁੱਕ ਲੱਕ ਪੈ ਗਈ ਐਨ ਵਧੀਆ। ਓਕੇ, ਰੋਟੀ ਆਪਾਂ ਖਾ ਲਈ ਆ ਹੁਣ। ਹੁਣ ਆਪਾਂ ਚੱਲੇ ਆ, ਮੈਂ ਤੇ ਹਰਗੁਣ। ਚੱਲੀਏ ਹਰਗੁਣ? ਚਲੋ ਜੀ। ਹਰਗੁਣ ਕਿੱਥੇ ਆ? ਵਾਹ ਦੇ ਦਾਦਾ ਹਰਗੁਣ। ਲੈ ਵੀ ਆਹ ਬੜੀ ਵਧੀਆ ਚੀਜ਼ ਮੰਗਵਾਈ ਹੋਈ ਦੀਦੀ ਹੁਣਾਂ ਨੇ, ਤੁਹਾਨੂੰ ਇਹ ਚੀਜ਼ ਆਪਾਂ ਦਿਖਾਉਂਦੇ ਹਾਂ। ਨੇਲ ਕੱਟਣ, ਇਹ ਆਪਣਾ ਨੇਲ ਕੱਟਣ ਵਾਸਤੇ ਹੁੰਦੀ ਹੈ। ਜਿੱਦਾਂ ਬੱਚਿਆਂ ਦੇ ਨੇਲ ਜਿਹੜੇ ਨੇ ਬੱਚੇ ਕਟਵਾਉਂਦੇ ਨਹੀਂ ਤੇ ਜਿੱਦਾਂ ਕਈਆਂ ਨੂੰ ਡਰ ਹੁੰਦਾ ਵਾ ਵੀ ਆਪਣਾ ਮਾਸ ਨਾ ਕੱਟਿਆ ਜਾਵੇ ਵੀ ਜਾਂ ਕਿੱਦਾਂ ਆ ਵੀ। ਤੇ ਇਹ ਮਸ਼ੀਨ ਜੀ ਬੜੀ ਵਧੀਆ ਚੀਜ਼ ਆ, ਵੇਖਿਓ ਤੁਹਾਨੂੰ ਦਿਖਾਉਂਦਾ ਮੈਂ। ਆਹ ਸਾਰਾ ਇਹਦਾ ਪ੍ਰੋਪਰ ਸਮਾਨ ਆ। ਐ ਮਤਲਬ ਐਂ ਲੱਗਦਾ ਜਿੱਦਾਂ ਰੇਗਮਾਰ ਨਹੀਂ ਬਰੀਕ ਜਿਹਾ ਲੱਗਾ ਹੁੰਦਾ, ਉਹ ਉਵੇਂ ਦਾ ਕੁਛ ਲੱਗਾ ਆ। ਲਿਆ ਯਾਰ, ਇੱਕ ਮਿੰਟ ਮਸ਼ੀਨ ਚਲਾਈਏ, ਰੌਲਾ ਬੜਾ ਪਾਉਂਦੀ ਆ।
ਇਹਨੂੰ ਪਤਾ ਲੱਗ ਗਿਆ ਵਲੌਗ ਬਣਾ।
ਆ ਇਹਨੂੰ ਪਤਾ ਲੱਗ ਜਾਂਦਾ ਨਾ। ਆਹੋ, ਐਂ ਕਰਕੇ ਨਾ ਉੱਪਰ ਫਿੱਟ ਕਰ ਲਈ ਨਾ, ਹਨਾ ਦੀਦੀ?
ਹਾਂਜੀ।
ਐਂ ਕਰਕੇ। ਅੱਛਾ ਅੱਛਾ, ਜਿੱਧਰ ਮਰਜ਼ੀ ਲਾ ਲਓ ਐਂ ਕਰਕੇ। ਲੈ ਵੀ ਆਹ ਫਿੱਟ ਹੋ ਗਿਆ। ਆਹ ਵੇਖੋ, ਚੱਲਣ ਲੱਗ ਗਿਆ ਨਾ। ਲੈ ਵੀ ਆਓ, ਤੁਹਾਨੂੰ ਆਪਣਾ ਨੇਲ ਕਰਕੇ ਦਿਖਾਉਂਦੇ ਤੁਹਾਨੂੰ ਆਪਾਂ। ਫਿਲਹਾਲ ਗੁੜੀਆ ਤੇ ਮੇਰੀ ਆਰੇ ਲੱਗੀ ਹੈ ਹੁਣ।
ਜਿੱਦਾਂ ਮਸ਼ੀਨ ਚੱਲਦੀ ਹੁੰਦੀ ਆਰੇ ਵਾਲੀ।
ਆ ਓਏ ਲੈ, ਅਜੇ ਕੀ ਆ ਵੀ ਮੇਰੇ ਨਹੁੰ ਜਿਹੜੇ ਨੇ ਮੋਟੇ ਆ ਨਾ, ਤੇ ਜੇ ਕਿਤੇ ਮਤਲਬ ਹਰਗੁਣ ਦੇ ਹੁੰਦੇ ਇੰਨੇ ਚਿਰ ਨੂੰ ਕਰਕੇ ਲਾਂਭੇ ਮਾਰੇ ਉਹ।
ਤਾਂ ਹੀ ਬੱਚਿਆਂ ਵਾਸਤੇ ਬਣੀ ਨਾ ਇਹ, ਬੱਚਿਆਂ ਦੀ ਹੈ।
ਆ ਵੇਲਾ ਗੋਲ ਗੋਲ ਜਿਹਾ ਨਹੁੰ ਹੋ ਗਿਆ ਨਾ ਉੱਥੋਂ, ਹਨਾ। ਇਹ ਬੰਦਿਆਂ ਵਾਸਤੇ ਲਾਉਣੀ ਤੇ ਰੇਗਮਾਰ ਮੋਟਾ ਲਾਉਣਾ ਪੈਣਾ, ਤੇ ਉਹ ਜਿਹੜਾ ਵੱਡਾ ਹੁੰਦਾ ਨਾ ਜਿਹੜਾ ਮਿਸਤਰੀਆਂ ਵਾਲਾ, ਉਹ ਲਾਉਣਾ ਪੈਣਾ ਲੱਗਦਾ। ਹਾਂ, ਸਹੀ ਗੱਲ, ਸਹੀ ਗੱਲ, ਹੋ ਗਿਆ, ਹੋ ਗਿਆ। ਮੈਂ ਕਿਹਾ ਮਾਸ ਨੂੰ ਵੀ ਕੋਈ ਫਰਕ ਨਹੀਂ ਪੈਂਦਾ ਹਨਾ।
ਨਹੀਂ ਪੈਣਾ, ਤਾਂ ਹੀ ਤੇ ਬੱਚਿਆਂ ਦੀ ਹੈ। ਉਹ ਦਿਹਾੜੀ ਤੇ ਲੱਗ ਜਾਣਾ।
ਬਸ ਕੇ ਸਹੀ ਹੈ
ਹਾਂ ਵੇ ਰੰਗ ਜੇ।
ਹਨਾ। ਇਹਦੇ ਨਾਲ ਕੀਤਾ ਹੈ। ਇਹਦੇ ਵਿੱਚ ਕਲਰ ਆਹ ਕਲਰ ਵੀ ਆਉਂਦੇ ਕਿੰਨੇ ਆ ਵੇਖੋ। ਅੱਛਾ ਅੱਛਾ, ਉਹ ਇਹ ਆ ਵੀ ਕੋਈ ਮੋਟਾ ਰੇਗਮਾਰ, ਕੋਈ ਪਤਲਾ, ਕੋਈ ਕਿੱਦਾਂ ਆ, ਉਹ ਚੀਜ਼ ਆ। ਆਹ ਵੀ ਚੀਜ਼ ਆ, ਇਹਦਾ ਨਹੀਂ ਪਤਾ।
ਕਿੰਨੇ ਦਾ ਹੈ?
ਇਹ ਆਨਲਾਈਨ ਮੰਗਵਾਇਆ ਹੋਇਆ ਦੀਦੀ ਹੁਣਾਂ ਨੇ। ਵਧੀਆ ਚੀਜ਼ ਆ ਵੈਸੇ। ਇਹਦਾ ਨਾਂ ਕੀ ਰੱਖਿਆ? ਗੰਗਾ ਰਾਮ ਐਲਬਰਟ।
ਐਲਬਰਟ।
ਲੈ, ਨਾਂ ਕਿੱਦਾਂ ਦਾ ਰੱਖਿਆ ਐਲਬਰਟ। ਓਏ ਐਲਬਰਟ ਓਏ, ਇੱਧਰ ਲੈ ਆਓ। ਸਿਰ ਫੇਰ ਗਿਆ ਈ ਮੇਰੇ ਵੱਲ ਵੇਖ ਕੇ।
ਉਹ ਚੁੰਝ ਸਾਫ਼ ਕਰਦਾ ਆਪਣੀ।
ਚੁੰਝ ਨੂੰ ਕੀ ਲੱਗ ਗਿਆ ਉਹ?
ਓ ਐਲਬਰਟ, ਇੱਧਰ ਆ, ਬਾਹਰ ਆ, ਬਾਹਰ ਆ ਯਾਰ। ਲੈ, ਤੁਹਾਡਾ ਕਹਿਣਾ ਨਹੀਂ ਮੰਨਦਾ।
ਚੁੰਝ ਸਾਫ਼ ਕਰਨ ਡਿਆ ਉਹ।
ਉਹ ਕਿੱਥੇ ਤੁਹਾਡਾ ਨਹੀਂ ਕਹਿਣਾ ਮੰਨਦਾ, ਹੁਣ ਧੱਕੇ ਨਾਲ ਬਾਹਰ ਕੱਢਣ ਡੇ। ਲੈ ਨਾ ਨਾ ਹੀ ਦੰਦੀ ਵੱਢਣ ਡਿਆ। ਨਹੀਂ ਵੱਢਦਾ ਤੁਹਾਨੂੰ।
ਪਿਆਰੀ ਜੀ ਵੱਢਦਾ ਆਵੇ ਲੈ।
ਆਹ ਦੰਦੀ ਤੁਹਾਨੂੰ ਨਹੀਂ ਵੱਢਦਾ ਨਾ।
ਆ ਜਾ, ਆ ਜਾ ਮੇਰਾ ਪੁੱਤ।
ਉਹ ਹਰਗੁਣ ਕਹਿੰਦਾ ਐਲਬਰਟ। ਓ ਚੋਤਾ ਹੀ। ਕਲੈਪਿੰਗ ਕਰ ਦੋ ਨਾ, ਕਲੈਪਿੰਗ ਕਰ ਦੋ ਨਾ, ਕਲੈਪਿੰਗ ਕਰ ਦੋ। Very good. ਸ਼ਰਾਜ ਨਾਲ ਹੀ ਬੜਾ ਖੇਡਦੀ, ਇਹਦੇ ਨਾਲ ਹੀ ਬੜਾ ਖੇਡਣ ਡਈ ਉਹ। ਕੀ ਕਰਦਾ ਭਾ, ਕੀ ਕਰਦਾ ਭਾ, ਕੀ ਕਰਦਾ?
ਨਹੀਂ ਫੜਿਓ, ਫੜਿਓ ਪਿੱਛੇ।
ਨਹੀਂ, ਨਹੀਂ ਜਾਂਦੀ, ਨਹੀਂ ਜਾਂਦੀ, ਇਹਨੂੰ ਪਿੱਛੇ ਆ ਗਿਆ ਉਹ। ਹਾਥੀ ਰਾਜਾ। ਓ ਸ਼ਹਿਬਾਜ਼, ਕਿੰਨੀ ਕਲਾਸ ਹੈ?
ਸ਼ਹਿਬਾਜ਼।
ਸ਼ਹਿਬਾਜ਼ ਕਿਆ? ਕਿੰਨੀ ਕਲਾਸ ਚ ਆਉਣਾ?
KG।
KG?
LKG।
ਅੱਛਾ, KG।
ਪਹਿਲਾਂ KGB, ਹੁਣ KG ਹੋ ਗਈ ਆ।
ਉਹ ਇਹਨੂੰ ਵੀ ਸ਼ਰਾਜ ਕਹਿੰਦੇ।
ਅੱਛਾ।
ਹਾਂਜੀ।
ਬਾਜ।
ਕਹ ਸ਼ਹਿਬਾਜ਼, ਕਹ ਸ਼ਹਿਬਾਜ਼, ਹਰਗੁਣ ਬੋਲੋ, ਕਹ ਸ਼ਹਿਬਾਜ਼। ਹਰਗੁਣ ਬਣੀ ਕੀ ਹੋਈ, ਕਿੱਦਾਂ ਦੀ ਫਰੋਕ ਲੱਗਣ ਡਈ ਇਹਨੂੰ। ਚਲੋ ਠੀਕ ਹੈ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ।